ਨਹਾਉਣ ਸਮੇਂ ਨੰਗੇ ਪੈਰ ਜਾਣ ਨਾਲ ਘਰ ਦੀ ਦਿਸ਼ਾ ਖਰਾਬ ਹੁੰਦੀ ਹੈ, ਇੱਕ ਜੀਅ ਪਰਿਵਾਰ ਦਾ ਹਰ ਸਮੇਂ ਬਿਮਾਰ ਰਹੇਗਾ। ਆਖਰ ਕਿਉ ਕਹਿੰਦੇ ਸੀ ਸੰਤ ਮਹਾਰਾਜ ਜੀ, ਸੁਣੋ ਉਪਾਅ ਇਸ ਦੇ ਬਾਰੇ। The Gyan Tv channel ਸਾਧ ਸੰਗਤ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਇਹਨਾਂ ਬੇਨਤੀਆਂ ਨੂੰ ਜਿਹੜਾ ਹੈ ਸਾਂਝਾ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਦੇਖਦੇ ਹਾਂ ਕਿ ਜਿਹੜੀਆਂ ਚੀਜ਼ਾਂ ਨੇ ਕੁਝ ਸਾਡੇ ਸਾਹਮਣੇ ਹੁੰਦੀਆਂ ਨੇ। ਪਿਆਰਿਓ, ਆਪਾਂ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਦੇਖੀ ਜਾ ਰਹੇ ਹਾਂ, ਪਰ ਸਾਨੂੰ ਸਮਝ ਨਹੀਂ ਆਉਂਦਾ ਕੀ ਹੋ ਰਿਹਾ। ਸਾਨੂੰ ਸਮਝ ਨਹੀਂ ਆ ਰਿਹਾ ਕਿ ਕੀ ਬਣ ਰਿਹਾ, ਇਹਦਾ ਅਸਲ ਦੇ ਵਿੱਚ ਕੀ ਕਰਾਂਗੇ। ਅਸੀਂ ਨਾ ਜ਼ਿਆਦਾ ਡਰ ਜਾਂਦੇ ਹਾਂ, ਅਸੀਂ ਵਹਿਮ ਭਰਮ ਦੇ ਵਿੱਚ ਪੈ ਜਾਂਦੇ ਹਾਂ। ਅਸੀਂ ਸੋਚਦੇ ਹਾਂ ਵੀ ਇਹ ਕੀ ਹੋ ਰਿਹਾ, ਇਹ ਸਾਰੀਆਂ ਗੱਲਾਂ ਕੀ ਬਣ ਰਹੀਆਂ ਨੇ, ਇਹ ਚੀਜ਼ਾਂ ਅਸਲ ਦੇ ਵਿੱਚ ਕੀ ਹੋ ਰਹੀਆਂ ਨੇ, ਸਾਨੂੰ ਇਸ ਗੱਲ ਦਾ ਜਿਹੜਾ ਹੈ ਬਿਲਕੁਲ ਵੀ ਪਤਾ ਨਹੀਂ ਲੱਗਦਾ। ਅਸੀਂ ਇਹਨਾਂ ਚੀਜ਼ਾਂ ਤੋਂ ਨਾ ਅਣਜਾਣ ਜਿਹੇ ਹੋ ਜਾਂਦੇ ਹਾਂ। ਪਰ ਇੱਥੇ ਬੇਨਤੀ ਕਰ ਦੇਵਾਂ, ਜਦੋਂ ਵੀ ਅਸੀਂ ਨਹਾਉਂਦੇ ਹਾਂ ਨਾ, ਨੰਗੇ ਪੈਰ ਜਾਣ ਨਾਲ ਕਹਿੰਦੇ ਘਰ ਦੀ ਦਸ਼ਾ ਖਰਾਬ ਹੁੰਦੀ ਹੈ। ਨੰਗੇ ਪੈਰ ਨਾਲ ਕਹਿੰਦੇ ਦਸ਼ਾ ਕੀ ਹੈ ਵੀ ਘਰ ਦੇ ਵਿੱਚ ਬਿਮਾਰੀਆਂ ਆ ਜਾਂਦੀਆਂ ਨੇ। ਜਿਸ ਜਗ੍ਹਾ ਤੇ ਅਸੀਂ ਆਪਣੀ ਸਰੀਰ ਦੀ ਕਿਰਿਆ ਕੀਤੀ, ਉੱਥੇ ਨੰਗੇ ਪੈਰ ਗਏ, ਨੰਗੇ ਪੈਰ ਉੱਥੋਂ ਫੇਰ ਆਪਣੇ ਘਰ ਆ ਗਏ, ਇੱਦਾਂ ਹੀ ਬਿਸਤਰ ਤੇ ਸੌਂ ਗਏ, ਉਸੇ ਬਿਸਤਰ ਤੇ ਅਸੀਂ ਬੈਠ ਕੇ ਖਾਣਾ ਖਾਣਾ, ਉੱਥੇ ਹੀ ਹੱਥ ਲੱਗਣੇ ਆ, ਉਹੀ ਜਿਹੜੇ ਕੀਟਾਣੂ ਜਰਾਸੀਮ ਜਿਵੇਂ ਵੀ ਆਪਾਂ ਕਹਿ ਦਿੰਦੇ ਹਾਂ, ਉਹ ਸਾਡੇ ਅੰਦਰ ਜਾਂਦੇ ਨੇ ਤੇ ਅੰਦਰ ਜਾ ਕੇ ਉਹ ਸਾਡੇ ਅੰਦਰ ਬਿਮਾਰੀਆਂ ਨੂੰ ਜਿਹੜਾ ਹੈ ਪਹਿਲ ਦੇ ਦਿੰਦੇ ਨੇ, ਬਿਮਾਰੀਆਂ ਨੂੰ ਘਰ ਕਰਕੇ ਦਿੰਦੇ ਨੇ। ਸਾਧ ਸੰਗਤ, ਬਿਮਾਰੀਆਂ ਉੱਥੋਂ ਹੀ ਪੈਦਾ ਹੁੰਦੀਆਂ ਨੇ। ਇਹ ਆਪਾਂ ਆਮ ਫਿਜ਼ੀਕਲ ਤੌਰ ਤੇ ਜਾਂ ਸਮਝ ਲਈਏ ਜਾਂ ਫਿਰ ਆਪਾਂ ਡਾਕਟਰੀ ਭਾਸ਼ਾ ਦੇ ਵਿੱਚ ਸਮਝ ਲਈਏ ਵੀ ਬਿਮਾਰੀਆਂ ਦਾ ਜਿਹੜਾ ਅਸਲ ਰਸਤਾ ਹੈ ਉਹ ਇਹੋ ਹੀ ਹੈ। ਸਾਧ ਸੰਗਤ, ਇੱਥੋਂ ਸਿਹਤ ਖਰਾਬ ਹੁੰਦੀ ਹੈ। ਕਹਿੰਦੇ ਪਰਿਵਾਰ ਦੇ ਵਿੱਚ ਜੇ ਇੱਕ ਜਾਣੇ ਨੂੰ ਕੋਈ ਬਿਮਾਰੀ ਹੋ ਗਈ ਜਾਂ ਬਿਮਾਰ ਹੋ ਗਿਆ, ਕਹਿੰਦੇ ਆਪਾਂ ਦੇਖਦੇ ਨਾ ਵੀ ਸਾਰੇ ਜਾਣੇ ਬਿਮਾਰ ਹੋ ਜਾਂਦੇ, ਉਹਦਾ ਕਾਰਨ ਇਹੋ ਵੀ ਸਾਡੇ ਵਿੱਚ ਸਾਫ਼ ਸਫਾਈ, ਚਮਕ ਦਮਕ ਵਾਲੀ ਜਿਹੜੀ ਚੀਜ਼ ਹੈ ਸਾਡੇ ਕੋਲ ਰਹਿ ਗਈ। ਚਮਕ ਦਮਕ ਵਾਲੀ ਲਾਈਫ ਤੇ ਹੈ, ਪਰ ਸਾਧ ਸੰਗਤ ਸਾਡੇ ਕੋਲੇ ਜਿਹੜੀ ਆ ਅੰਦਰ ਸਵੱਛਤਾ, ਸਵੱਛਤਾ ਨਹੀਂ ਹੈਗੀ ਸਾਡੇ ਕੋਲੇ। ਤੇ ਸਾਨੂੰ ਇਹ ਚੀਜ਼ ਜਿਹੜੀ ਹੈ ਸਿੱਖਣੀ ਪਏਗੀ, ਸਾਨੂੰ ਇਹ ਚੀਜ਼ ਜਿਹੜੀ ਹੈ ਵਿਚਾਰਨੀ ਪਏਗੀ। ਅੱਜ ਇਹ ਚੀਜ਼ ਦੇ ਉੱਤੇ ਸਾਨੂੰ ਗੌਰ ਕਰਨਾ ਪਏਗਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ ਤੇ ਸਤਿਗੁਰੂ ਜੀ ਇਸੇ ਇਸੇ ਕਰਕੇ ਅਵੇਅਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਆਪੇ ਕਰ ਵੇਖੈ ਮਾਰਗ ਲਾਏ ਭਾਈ, ਤਿਸ ਬਿਨ ਅਵਰ ਨ ਕੋਈ। ਸਤਿਗੁਰੂ ਕਹਿੰਦੇ ਨੇ ਜਿਹੜਾ ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਹੋ ਜਾਏ, ਕਹਿੰਦੇ ਉਹਨੂੰ ਸਾਰੇ ਰਸਤੇ ਜਿਹੜੇ ਨੇ ਆਪਣੇ ਆਪ ਮਿਲ ਜਾਂਦੇ ਨੇ, ਜਿਹੜੇ ਨੇ ਪਰਮਾਤਮਾ ਉਹਨਾਂ ਨੂੰ ਆਪੇ ਰਸਤੇ ਪਾਉਂਦਾ ਹੈ। ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਉਸ ਪ੍ਰਭੂ ਤੋਂ ਬਿਨਾਂ ਹੋਰ ਕੋਈ ਨਹੀਂ ਜੋ ਜੀਵਾਂ ਨੂੰ ਰਾਹ ਦੱਸ ਸਕੇ। ਤੇ ਕਹਿੰਦੇ ਪਰਮਾਤਮਾ ਨੂੰ ਰਾਹ ਉਹ ਆਪ ਹੀ ਦੱਸਦਾ ਹੈ, ਉਹ ਪਰਮਾਤਮਾ ਆਪ ਹੀ ਕਿਰਪਾ ਕਰਨ ਵਾਲਾ ਹੈ, ਆਪ ਹੀ ਰਹਿਮਤਾਂ ਕਰਨ ਵਾਲਾ ਹੈ। ਉਹ ਸਤਿਗੁਰੂ ਜੀ ਇੰਨੇ ਮਹਾਨ ਨੇ, ਉਹ ਪਾਤਸ਼ਾਹ ਜੀ ਇੰਨੇ ਮਹਾਨ ਨੇ। ਪਿਆਰਿਓ, ਅੱਜ ਆਪਣੇ ਸਿਹਤ ਦਾ ਖਾਸ ਖਿਆਲ ਰੱਖੀਏ, ਆਪਣੀ ਸਿਹਤ ਨੂੰ ਜਿਹੜਾ ਹੈ ਇੱਥੋਂ ਤੱਕ ਅਸੀਂ ਤਿਆਰ ਕਰੀਏ ਕਿ ਪਿਆਰਿਓ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਜਿਹੜਾ ਹੈ ਕੋਈ ਫਾਲਟ ਉਹ ਨਾ ਆਵੇ, ਸਾਨੂੰ ਕਿਸੇ ਪ੍ਰਕਾਰ ਕੋਈ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਹਰ ਕੋਈ ਬੰਦਾ ਬੀਪੀ ਦੀ ਗੋਲੀ ਖਾਂਦਾ ਹੈ, ਹਰ ਇੱਕ ਬੰਦਾ ਜਿਹੜਾ ਨੱਬੇ ਪਰਸੈਂਟ ਬੰਦੇ ਜਿਹੜੇ ਨੇ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਨੇ, ਕਿਉਂਕਿ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਹੀ ਇੰਨਾ ਪੈ ਗਿਆ। ਬਿਨਾਂ ਗੱਲ ਤੋਂ ਜਿਹੜਾ ਉਹ ਡਿਪਰੈਸ਼ਨ ਲੈ ਕੇ ਬੈਠੇ ਹੋਏ ਨੇ, ਬਿਨਾਂ ਗੱਲ ਤੋਂ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਹਾਲ ਖਰਾਬ ਹੋਇਆ ਪਿਆ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੋਚੀ ਜਾ ਰਹੇ ਨੇ, ਕੋਈ ਕੁਝ ਕਰ ਰਿਹਾ, ਕੋਈ ਕੁਝ ਕਰ ਰਿਹਾ, ਸਾਰੀਆਂ ਚੀਜ਼ਾਂ ਐਵੇਂ ਹੀ ਚੱਲੀ ਜਾ ਰਹੀਆਂ। ਪਰ ਇੱਥੇ ਬੇਨਤੀ ਕਰਕੇ ਆਪ ਜੀ ਦਾ ਮੈਂ ਧਿਆਨ ਦਿਵਾਵਾਂ ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਰੀਆਂ ਗੱਲਾਂ ਜਿਹੜੀਆਂ ਨੇ ਪਿੱਛੇ ਕਰ ਦਿੱਤੀਆਂ। ਉਹ ਕਹਿੰਦੇ ਭਾਈ ਜੇਕਰ ਆਪਣੀ ਸਿਹਤ ਦਾ ਖਿਆਲ ਵੀ ਰੱਖਿਆ ਜਾਵੇ, ਖਾਣ ਪੀਣ ਦਾ ਖਿਆਲ ਰੱਖਿਆ ਜਾਵੇ, ਕਹਿੰਦੇ ਭੋਜਨ ਜਿਹੜਾ ਹੈ ਉਹ ਇੰਨਾ ਕੁ ਖਾਧਾ ਜਾਵੇ ਜਿੰਨੀ ਕੁ ਜ਼ਰੂਰਤ ਹੈ, ਤੇ ਕਹਿੰਦੇ ਪਰਮਾਤਮਾ ਦਾ ਭਜਨ ਵੀ ਕੀਤਾ ਜਾਏ, ਤੇ ਕਹਿੰਦੇ ਸਤਿਗੁਰੂ ਕੋਈ ਰੋਗ ਲੱਗਣ ਹੀ ਨਹੀਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।